ਕਿੱਧਰ ਨੂੰ ਜਾਣਾ ਸੀ? ਫੋਨ ਕਰਕੇ ਪੁੱਛਦੀ ਹਾਂ। ਚੁੱਕ ਲੋ ਫੋਨ। ਦੱਸ, ਹੁਣ ਫੋਨ ਨਹੀਂ ਚੁੱਕੋ ਹੁੰਦਿਆ। ਇੱਕ ਇੰਨੀ ਮੁਸ਼ਕਲ ਇੱਥੋਂ ਤੱਕ ਮੈਂ ਪਹੁੰਚੀ ਆ। ਨਾ ਕੋਈ ਰਿਕਸ਼ਾ, ਨਾ ਕੋਈ ਆਟੋ ਅੰਦਰ ਤੱਕ ਆਉਂਦਾ। ਕੀ ਕਰਾਂ ਮੈਂ? ਹੈਲੋ। ਫੋਨ ਕਰਨ ਨਹੀਂ ਸਾਂ, ਪਹਿਲਾਂ ਵੀ ਫੋਨ ਚੁੱਕ ਲੈਣਾ ਸੀ। ਕਿੱਧਰ ਨੂੰ ਮੁੜਾਂ ਮੈਂ ਮੋੜ ਦੇ ਐਂਡ ਤੇ ਆ ਗਈ ਹੋਈ ਹਾਂ। ਅੱਛਾ ਅੱਛਾ, ਠੀਕ ਹੈ। ਪੱਕਾ ਨਾ ਇੱਧਰ ਨੂੰ ਜਾਣਾ ਹੈ? ਠੀਕ ਹੈ। ਕਿੰਨਵੀਂ ਕੋਠੀ? ਹਾਂ, ਪਹਿਲੀ, ਦੂਜੀ, ਤੀਜੀ। ਸੱਜੇ ਹੋ ਕੇ ਖੱ ਅੱਛਾ ਅੱਛਾ, ਠੀਕ ਹੈ ਠੀਕ ਹੈ। ਵੇਖ ਲੈ, ਉਹੀ ਹੈ ਨਾ ਕੋਠੀ। ਹੋਰ ਮੈਂ ਕਿਸੇ ਦੇ ਘਰ ਚਲ ਜਾਵਾਂ ਤੂੰ ਮੁੜ ਕੇ ਮੈਨੂੰ ਜੁੱਤੀਆਂ ਪਵਾਵੇਂ। ਚੱਲ ਠੀਕ ਹੈ, ਪਹੁੰਚ ਗਈ ਹਾਂ। ਨੰਬਰ ਪਲੇਟ ਨਹੀਂ ਕੋਈ ਲੱਗੀ ਹੋਈ। ਚੱਲ ਪਹੁੰਚ ਤਾਂ ਗਈ ਆ, ਵੇਖ ਲੈਂਦੀ ਅੱਗੋਂ। ਚੱਲ ਓਕੇ, ਠੀਕ ਹੈ।
ਇਹ ਕੌਣ ਹੈ?
ਲੱਤ ਮੇਰੀ ਬੜੀ ਦਰਦ ਕਰਨ ਡਈ
ਪੱਟੀ ਕਰਾ ਲੈਣੀ ਨਾ ਇੱਕ ਹੋਰ ਤੇ ਪੱਟੀ ਨਹੀਂ ਕਰਾਈ ਅੱਜ।
ਜਾਨੀ ਮੈਂ ਸ਼ਾਮਾਂ ਨੂੰ ਆ ਬਾਹਰ ਬੈਲ ਮਾਰੀ ਆ ਆ ਬੂਹਾ ਨਾ ਖੋਲਿਓ ਆ ਗਰਾਈਆਂ ਵਾਲੇ ਆਏ ਹੁੰਦੇ ਸਿਰ ਖਾ ਲੈਂਦੇ ਆ ਕੇ।
ਜਾ ਸੀਮਾ ਬੂਹਾ ਖੋਲ ਵੇਖ ਕੌਣ ਹੈਗਾ।
ਕਿਉਂ ਸੀਮਾ ਕਿਉਂ ਖੋਲੇ? ਉਹਦੇ ਕੰਨਾਂ ਤੋਂ ਬੋਲੀ ਆ ਆਪੇ ਬੂਹਾ ਖੋਲ ਕੇ ਆਊਗੀ।
ਹੁਣ ਨਾ ਆਪਣੀ ਜ਼ੁਬਾਨ ਤੇ ਨਾ ਸ਼ੰਮੀ ਦਾ ਨਾਂ ਚੜਾਓ ਵੀ ਸ਼ੰਮੀ ਦਰਵਾਜ਼ਾ ਖੋਲ। ਹਰ ਵਾਰੀ ਕਹਿੰਦੇ ਤੇ ਚੱਲ ਸੀਮਾ ਆਹ ਕੰਮ ਕਰ ਦੇ, ਚੱਲ ਸੀਮਾ ਆਹ ਕੰਮ ਕਰ ਦੇ।
ਵੇ
ਸੁਣਦਾ ਪਿਆ ਉਹਨੂੰ ਵੀ।
ਸ਼ੰਮੀ ਕੀ ਗੱਲ ਬੋਲੀ ਹੋ ਗਈ ਆ? ਤੈਨੂੰ ਪਤਾ ਨੀ ਲੱਗਣ ਦਿਆ ਕੌਣ ਹੈਗਾ ਬਾਹਰ?
ਭਾਜੀ ਮੇ ਭਾਜੀ ਮੇਰੇ ਹੱਥ ਲਿਬੜੇ ਮੈਂ ਭਾਂਡੇ ਸਾਫ਼ ਕਰਦੀ ਪਈ ਤੁਸੀਂ ਵੇਖ ਲਓ।
ਹੱਥਾਂ ਨੂੰ ਤੂੰ ਬੜੀ ਮਹਿੰਦੀ ਲਾਈ ਨਾ ਜਿਹੜੇ ਤੇਰੇ ਹੱਥ ਨਿਬੜੇ ਆ। ਸਾਰਾ ਮੈਨੂੰ ਕੰਮ ਕਰਨਾ ਪੈਂਦਾ ਵਾ। ਨੌਕਰ ਬਣਾ ਕੇ ਰੱਖਿਆ ਮੈਨੂੰ।
ਗੱਲ ਸਹੀ ਕਹਿਣ ਡਿਆ। ਇਹਨੂੰ ਕਾਦੇ ਵਾਸਤੇ ਲੈ ਕੇ ਆਏ ਆ? ਘਰ ਦੇ ਕੰਮ ਵਾਸਤੇ ਤੇ ਲੈ ਕੇ ਆਏ ਆ।
ਮੰਮਾ, ਹੱਥ ਲਿਬੜੇ ਤੇ ਹੱਥ ਧੋ ਵੀ ਤੇ ਸਕਦੀ ਆ ਨਾ।
ਇੱਕ ਗੱਲ ਵੇਖ ਲਾ, ਹਰ ਗੱਲ 'ਚ ਤੇਰੀ ਬਰਾਬਰੀ ਕਰਦੀ ਓ ਹੈ। ਤੂੰ ਅੱਜ ਨਵਾਂ ਸੂਟ ਪਾਇਆ ਤੇ ਉਸੇ ਵਕਤ ਇਹਨੇ ਨਵਾਂ ਕੱਢ ਕੇ ਸੂਟ ਪਾ ਲਿਆ। ਬੰਦਾ ਸੋਚੇ ਕਿ ਜਿਹੜੇ ਤੈਨੂੰ ਸੂਟ ਦਿੱਤੇ ਪੁਰਾਣੇ, ਉਹਨਾਂ ਨੂੰ ਚੰਗੀ ਤਰ੍ਹਾਂ ਤਰਪਾਈਆਂ ਕਰ, ਆ ਮਸ਼ੀਨ ਰੱਖ। ਉਰੋਂ ਤੇ ਇਹਦੀ ਮਾਂ ਕਹਿੰਦੀ ਸੀ ਮੇਰੀ ਧੀ ਨੂੰ ਤਾਂ ਸਾਰੀ ਸਿਲਾਈ ਕਢਾਈ ਦੀ ਜਾਚ ਆ, ਤੇ ਵੇਖ ਲੈ ਆ ਜਿੱਦਣ ਦੀ ਆਈ ਹੈ ਨਾ, ਆ ਰਣਜੀਤ ਦੀ ਕੱਪੜਿਆਂ ਦੇ ਬਟਨ ਟੁੱਟੇ ਕਮੀਜ਼ਾਂ ਦੇ ਕਿਤੇ ਲੱਗ ਨਹੀਂ ਹੁੰਦੇ ਇਹਦੇ ਕੋਲੋਂ।
ਉਹ ਕੋਈ ਨਹੀਂ ਮੰਮੀ, ਲਿਆਂਦਾ ਹੋਇਆ ਮੈਂ ਸੂਟ ਇੱਕ, ਦਿੰਨੀ ਇਹਨੂੰ, ਇਹਦੀ ਵੇਖਣੀ ਭਲਾ ਸਿਲਾਈ ਕਢਾਈ ਕਿੰਨੀ ਕੁ ਇਹਨੂੰ ਆਉਂਦੀ ਆ।
ਮੇਰੀ ਗੱਲ ਸੁਣ, ਆ ਮੇਰੇ ਵੀ ਦੋ ਚਾਰ ਸੂਟ ਪਏ ਆ, ਆ ਕੱਢ ਤੇ ਧੂਣੋਂ ਫੜ ਕੇ ਡਾਹ ਇਹਨੂੰ ਸੂਟ ਸੀਵੇ।
ਤੇ ਸਵਾਈ ਹੈ। ਮੈਂ ਰਖਾਨੀ ਮਸ਼ੀਨ ਹੋ ਲੈਂਦਾ ਇਹਨੂੰ ਵੇਲੀ।
ਬੜੀਆਂ ਬੜੀਆਂ ਗਰੰਟੀਆਂ ਦਿੰਦੇ ਹੀ ਸੀ।
ਕੌਣ ਹੈ ਬਾਹਰ?
ਕੀ ਪਤਾ।
ਹਾਏ ਹਾਏ, ਕਿੰਨੀਆਂ ਬੈਲਾਂ ਮਾਰਤੀਆਂ ਨੇ, ਬਾਹਰ ਹੀ ਨਹੀਂ ਆਉਂਦੇ। ਘਰ ਤੇ ਹੀ ਦੱਸਿਆ ਹੈ। ਘਰ ਹੈਗਾ ਵੀ ਹੈ ਕੋਈ ਕਿ ਨਹੀਂ? ਕੀ ਕਰਾਂ, ਫੋਨ ਕਰਾਂ ਕਿ ਫਿਰ ਬੈਲ ਮਾਰਾਂ ਬੇਸ਼ਰਮਾਂ ਦੀ ਤਰ੍ਹਾਂ? ਬੈਲ ਹੀ ਮਾਰ ਦੇਣੀ ਆ। ਗਾਲਾਂ ਹੀ ਨਾ ਕੋਈ ਮੈਨੂੰ ਕੱਢ ਦੇਵੇ। ਕੀ ਕਰਾਂ, ਪਰ ਕੋਈ ਰਸਤਾ ਵੀ ਨਹੀਂ ਰਿਹਾ। ਆ ਜਾਓ ਬਾਹਰ।
ਖੜ ਜਾਓ, ਆ ਗਏ ਆ ਗਏ ਆ। ਅਸੀਂ ਕੋਈ ਵੀ ਸਮਾਨ ਨਹੀਂ ਲੈਣਾ, ਤੁਸੀਂ ਅਗਲਾ ਘਰ ਖੜਕਾ ਲਓ ਬੂਹਾ।
ਨਹੀਂ ਨਹੀਂ, ਤੁਹਾਨੂੰ ਕੋਈ ਗਲਤਫਹਿਮੀ ਹੋ ਗਈ ਜੇ।
ਗਲਤ ਕੰਮ ਫਹਿਮੀ ਕਾਹਦੀ ਆ? ਦੁਪਹਿਰੇ ਦੁਪਹਿਰੇ ਤੁਸੀਂ ਆ ਜਾਂਦੇ ਜੇ, ਇਹੋ ਰੈਸਟ ਕਰਨ ਦਾ ਟਾਈਮ ਹੁੰਦਾ ਵਾ।
ਹਾਂਜੀ, ਪਰ ਮੈਂ ਕੋਈ ਸਮਾਨ ਲੈ ਕੇ ਨਹੀਂ ਆਈ, ਮੈਂ ਕੋਈ ਸੇਲਮੈਨ ਨਹੀਂ ਹੈਗੀ, ਮੈਂ ਤੇ ਸ਼ੰਮੀ ਦੀ ਮਤਲਬ ਫਰੈਂਡ ਹੈਗੀ ਹਾਂ।
ਅੱਛਾ, ਤੁਸੀਂ ਸੇਲਮੈਨ ਨਹੀਂ ਹੋ? ਅੱਛਾ, ਸ਼ੰਮੀ ਦੀ ਫਰੈਂਡ ਜੇ?
ਹਾਂਜੀ ਹਾਂਜੀ।
ਠੀਕ ਠੀਕ ਹੈ, ਤੁਹਾਨੂੰ ਮੈਂ ਕਦੀ ਦੇਖਿਆ ਨਹੀਂ ਨਾ ਪਹਿਲਾਂ।
ਐਕਚੁਅਲੀ ਵਿਆਹ 'ਚ ਮੇਰੇ ਕੋਲ ਆਇਆ ਨਹੀਂ ਸੀ ਗਿਆ ਹੈਗਾ, ਤੇ ਮੈਂ ਕਿਹਾ ਚਲੋ ਅੱਜ ਸ਼ੰਮੀ ਨੂੰ ਮੈਂ ਮਿਲ ਹੀ ਆਵਾਂ।
ਚਲੋ ਠੀਕ ਆ, ਆ ਜਾਓ ਫਿਰ ਅੰਦਰ ਆ ਜਾਓ।
ਥੈਂਕ ਯੂ.
ਹੁਣ ਆਹ ਕਿਹੜੀ ਫਰੈਂਡ ਆ ਗਈ ਆ ਹੈਂ ਮੂੰਹ ਚੁੱਕਿਆ ਤੇ ਇੱਧਰ ਆ ਗਈ, ਕੀ ਪਤਾ ਹੈ ਕੌਣ ਆ। ਬੰਦਾ ਪੁੱਛੇ, ਇਹਨੇ ਵੀ ਭਲੀਆਂ ਫਰੈਂਡਾਂ ਬਣਾਈਆਂ ਵਾ। ਤੁਸੀਂ ਇੱਥੇ ਖਲੋਗੇ ਜੇ? ਬੈਠੋ ਅੰਦਰ ਬੈਠੋ।
ਹਾਂਜੀ।
ਇੱਧਰ ਹੀ ਬੈਠ ਜਾਓ ਮੰਮੀ।
ਆ ਮੇਰੀ ਗੱਲ ਸੁਣ, ਆ ਕਿਹਨੂੰ ਅੰਦਰ ਵਾੜਤਾ ਈ? ਮੇਰੀ ਗੱਲ ਸੁਣ ਲਾ, ਆ ਕੋਈ ਸਮਾਨ ਸਮੂਨ ਨਹੀਂ ਲੈਣਾ, ਇਹ ਝੂਠੀਆਂ ਹੁੰਦੀਆਂ ਈ। ਕਦੀ ਤੁਹਾਡੀ ਅਖਬਾਰ ਲਓ 6 ਮਹੀਨਿਆਂ ਦੀ, ਤੁਹਾਡੀ ਆਹ ਸਕੀਮ ਨਿਕਲੂਗੀ, ਕਦੀ ਉਹ ਸਕੀਮ ਨਿਕਲੂ।
ਉਹ ਮੇਰੀ ਗੱਲ ਸੁਣੋ, ਉਹ ਸਮਾਨ ਵਾਲੀ ਨਹੀਂ ਆ, ਆਹ ਸ਼ੰਮੀ ਦੀ ਫਰੈਂਡ ਹੈਗੀ ਆ।
ਭਜਾ ਤੂੰ ਅੰਦਰ ਵਾੜਤਾ।
ਇਹਦੀ ਫਰੈਂਡ?
ਆਹੋ, ਕਹਿੰਦੀ ਮੈਂ ਵਿਆਹ ਤੇ ਮਿਲੀ ਨਹੀਂ ਤੇ ਹੁਣ ਆਈ ਆ ਮਿਲਣ।
ਇਹਨੂੰ ਪਤਾ ਆਣਾ ਵਾ।
ਵੇਖੋ ਮੰਮੀ, ਪਹਿਲੀ ਵਾਰ ਆਈ ਤੇ ਖਾਲੀ ਹੱਥ ਆ ਗਈ।
ਹਾਂ। ਓ ਨਹੀਂ, ਦੂਜੀ ਗੱਲ, ਮੇਰੀ ਗੱਲ ਸੁਣ, ਹਜੇ ਦਾ ਕੁਝ ਨਾ ਬੋਲਿਓ ਨਾ, ਰਣਜੀਤ ਨੂੰ ਕਰਿਓ ਫੋਨ।
ਇਹਦੀ ਇੰਨੀ ਹਿੰਮਤ ਵਰਗੀ ਆ, ਵੱਧ ਗਈ ਆ, ਇੰਨੇ ਛਿੱਤਰ ਖਾਣ ਦੇ ਬਾਵਜੂਦ ਵੀ ਕਿ ਇਹਨੇ ਆਪਣੀ ਸਹੇਲੀ ਨੂੰ ਘਰ ਬੁਲਾ ਲਿਆ।
ਹੁਣ ਘਰ ਬਣਾ। ਪਰ ਹੁਣ ਇਹਦੇ ਸਾਹਮਣੇ ਤਾਂ ਥੋੜਾ ਜਿਹਾ ਚੱਜ ਨਾਲ ਮਿਲੋ। ਅਗਲੀ ਨੇ ਆਈ, ਅਗਲੀ ਨੇ ਕਹਿਣਾ ਪਤਾ ਨਹੀਂ ਸਹੁਰੇ ਕਿਵੇਂ ਦੇ ਆ।
ਤੇ ਜਾ ਫਿਰ ਕਹਿ ਕਹਿ ਰਸੋਈ ਚ ਉਨਕਾ ਤੇਰੀ ਫਰੈਂਡ ਆਈ ਹੈ ਸਮਝਾ ਕੇ ਆ ਜਰਾ।
ਉਹਨੂੰ ਕਹਿ ਦੇ ਕਿ ਜੇ ਕੋਈ
ਚੱਲ ਮੈਂ ਤੇਰੇ ਨਾਲ ਚੱਲਦਾ ਵਾਂ।
ਤੁਸੀਂ ਰਹੋ, ਮੈਂ ਕਰਕੇ ਆਉਣੀ ਗੱਲ।
ਫਾਲਤੂ ਗੱਲ ਕੇ ਜਾ ਜਾ ਚੱਲ ਮਿਲਣਾ ਤਾਂ ਪਿਆਣਾ ਹੀ ਆ ਹੁਣ ਜਿਹੜੀ ਆ ਗਈ।
ਹਾਂ ਚਲੋ ਆ ਜਾਓ ਆਪਾਂ ਚੱਲਦੇ ਹਾਂ।
ਚੱਲ ਚੱਲ ਮਿਲ ਗਿਆ ਉਹਨੂੰ, ਚੱਲ। ਮੇਰੀ ਤਾਂ ਲੱਤ ਹੀ ਦੁਖਣ ਡਈ ਆ।
ਸ਼ੰਮੀ, ਮੇਰੀ ਗੱਲ ਸੁਣ। ਕਿਸੇ ਨੂੰ ਬੁਲਾਇਆ ਹੀ ਘਰ?
ਮੈਂ? ਨਹੀਂ ਦੀਦੀ।
ਆ ਜਿਹੜੀ ਕੁੜੀ ਲੰਘ ਕੇ ਗਈ, ਪਤਾ ਕੌਣ ਆ?
ਕੁੜੀ? ਮੈਂ ਤਾਂ ਕੋਈ ਕੁੜੀ ਨਹੀਂ ਵੇਖੀ। ਉਹ ਤੇ ਭਾਜੀ ਗਏ ਸੀ ਦਰਵਾਜ਼ਾ ਖੋਲਣ।
ਕਿੰਨੀਆਂ ਕੁ ਸਹੇਲੀਆਂ ਬਣਾਈਆਂ ਈ ਜਿਹੜੀਆਂ ਇੱਥੇ ਤੁਰੀਆਂ ਹੁੰਦੀਆਂ ਵਾ। ਅੱਜ ਤੋਂ ਸ਼ੁਰੂ ਹੋ ਗਿਆ ਇਹ ਕੰਮ। ਕਹਿੰਦੀ ਮੈਂ ਸ਼ੰਮੀ ਦੀ ਸਹੇਲੀ ਆ।
ਨਹੀਂ ਨਹੀਂ ਦੀਦੀ, ਮੇਰੀ ਕਿਹੜੀ ਸਹੇਲੀ ਆਈ ਆ? ਚੱਲ ਪੜ੍ਹਦੀਆਂ ਤੇ ਮੇਰੇ ਨਾਲ ਬਹੁਤ ਸਾਰੀਆਂ ਕੁੜੀਆਂ ਸੀ, ਪਰ ਮੈਨੂੰ ਦੱਸਿਆ ਵੀ ਨਹੀਂ ਆਉਣ ਲੱਗਿਆ। ਕਿਹੜੀ ਸਹੇਲੀ ਆ ਦਿਖਾਓ।
ਖਲੋ ਜਾ ਜਰਾ, ਭੱਜੀ ਜਾਨੀ ਆ। ਮੇਰੀ ਗੱਲ ਸੁਣ ਲਾ, ਹੁਣ ਤੇ ਜਿਹੜੀ ਆ ਗਈ ਠੀਕ ਆ। ਉਹ ਕਹਿੰਦੀ ਮੈਂ ਵਿਆਹ 'ਚ ਨਹੀਂ ਮਿਲੀ ਤੇ ਮੈਂ ਉਹਨੂੰ ਅੱਜ ਮਿਲਣ ਆਈ ਆ। ਤੇ ਦੂਜੀ ਇਹ ਗੱਲ, ਜੇ ਉਹਦੇ ਸਾਹਮਣੇ ਕੋਈ ਗੱਲ ਖੋਲੀ ਨਾ ਤੇ ਫਿਰ ਜਾਣਦੀ ਆ ਤੂੰ ਸਾਨੂੰ, ਜਾਂ ਇਹਨਾਂ ਦੀ ਬੈਲਟ ਦੀ ਮਾਰ ਭੁੱਲ ਗਈ ਆ ਤੂੰ। ਮੂੰਹ ਨਾ ਖੋਲੀ ਉੱਥੇ ਤੇ ਚੁੱਪ ਕਰਕੇ ਜਾ ਕੇ ਤੈਨੂੰ ਮਿਲ ਲਾ। ਇਹੋ ਹੀ ਕਹੀ ਵੀ ਮੇਰੇ ਸਹੁਰੇ ਚੰਗੇ ਬਹੁਤ ਆ। ਸੁਣਨੀ ਆ? ਚਲਾ ਵੇਖੀਏ ਭਲਾ ਕਿਹੜੀ ਹੈ। ਨਾਲੇ ਸੱਦ ਲੈਂਦੀ, ਨਾਲੇ ਮੈਨੂੰ ਨਹੀਂ ਪਤਾ। ਭੋਲੀ ਜੀ ਬਣ ਕੇ ਖਲੋ ਜਾਂਦੀ ਆ। ਪਤਾ ਤਾਂ ਸਾਰਾ ਵਾ ਇਹਨੂੰ।
ਤੁਸੀਂ ਸ਼ੰਮੀ ਦੇ ਸਹੇਲੀ, ਪਰ ਤੈਨੂੰ ਵਿਆਹ ਵਿੱਚ ਤਾਂ ਵੇਖਿਆ ਨਹੀਂ ਹੈਗਾ।
ਆਂਟੀ ਮੇਰੀ ਮੈਰਿਜ ਦਿੱਲੀ ਹੋ ਗਈ ਸੀ ਤੇ ਬੱਚਿਆਂ ਦੇ ਪੇਪਰ ਚੱਲਦੇ ਪਏ ਸੀ ਜਿਹਦੇ ਕਰਕੇ ਮੈਂ ਸ਼ੰਮੀ ਦੇ ਮੈਰਿਜ ਤੇ ਆ ਨਹੀਂ ਪਾਈ ਹੈਗੀ।
ਅੱਛਾ। ਹਾਂ।
ਇਸ ਲਈ ਮੈਨੂੰ ਕਿਸੇ ਨੇ ਦੇਖਿਆ ਹੀ ਨਹੀਂ ਹੈਗਾ ਤੁਸੀਂ।
ਪਰ ਤੁਸੀਂ ਤੇ ਸ਼ੰਮੀ ਦੀ ਉਮਰ ਦਾ ਫਰਕ ਨਹੀਂ ਲੱਗਣ ਡਿਆ ਤੁਹਾਡਾ?
ਦੱਸੋ ਉਮਰਾਂ ਨੂੰ ਕੀ ਕਰਨਾ ਹੈਗਾ ਆਂਟੀ ਜੀ ਦੱਸੋ ਹੈਂ ਇਕੱਠੀਆਂ ਅਸੀਂ ਪੜ੍ਹੀਆਂ ਵਾਂ ਇਕੱਠੀਆਂ ਤੇ ਸਾਡੇ ਅੱਗੇ ਪਿੱਛੇ ਵਿਆਹ ਹੋ ਗਏ ਨੇ ਦੱਸੋ।
ਅੱਛਾ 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 ਅੱਛਾ।
ਤੇ ਤੁਹਾਡੇ ਹਸਬੰਡ ਨਹੀਂ ਆਏ ਨਾਲ?
ਨਹੀਂ ਮੈਂ ਤਾਂ ਇੱਧਰ ਇਕੱਲੀ ਆਈ ਆ ਨਾ।
ਅੱਛਾ, ਤੁਹਾਨੂੰ ਘਰ ਦਾ ਐਡਰੈਸ ਕਿਹਨੇ ਦਿੱਤਾ?
ਦੱਸੋ। ਘਰੋਂ ਪਤਾ ਲੱਗ ਹੀ ਜਾਂਦਾ ਵਾ ਆਂਟੀ ਉਹਨਾਂ ਨੂੰ ਮੈਂ ਮਿਲ ਕੇ ਆਈ ਸਾਂ।
ਅੱਛਾ ਅੱਛਾ, ਘਰ ਗਏ ਸੀ ਤੁਸੀਂ।
ਹਾਂਜੀ ਹਾਂਜੀ ਮੈਂ ਹੋ ਕੇ ਆਈ ਹਾਂ।
ਆ, ਸ਼ੰਮੀ ਬਹੁਤ ਚੰਗੀ ਆ, ਬੜੀ ਸਿਆਣੀ ਹੈਗੀ ਆ।
ਇੰਨਾ ਵਧੀਆ ਸੁਭਾਅ ਆ ਨਾ ਸਾਰਿਆਂ ਦਾ ਦਿਲ ਜਿੱਤ ਲਿਆ ਉਹਨੇ।
ਹਾਂ, ਬਹੁਤ ਦਿਲ ਜਿੱਤ,
ਅੱਛਾ।
ਹਾਂ।
ਹਾਂ, ਬੜਾ ਵਧੀਆ ਸੁਭਾਅ ਇਹਦਾ।
ਨੇਚਰ ਤਾਂ ਸ਼ੁਰੂ ਤੋਂ ਹੀ ਉਹਦੀ ਬੜੀ ਚੰਗੀ ਹੈਗੀ ਜੇ ਪੜ੍ਹਾਈ 'ਚ ਸਾਡੇ ਕਾਲਜ 'ਚ ਟੋਪਰ ਰਹੀ ਹੈ ਟੋਪਰ।
ਅੱਛਾ, ਤਾਤੀ ਫਿਰ ਇੰਗਲਿਸ਼ ਤਾਂ ਮਿੰਟੋ ਮਿੰਟ ਲਿਖਦੀ ਆ।
ਹਾਂਜੀ ਸਾਰਿਆਂ ਨਾਲ ਬਣਾ ਕੇ ਰੱਖਣ ਵਾਲੀ।
ਮਿੰਟੋ ਮਿੰਟ।
ਸਗੋਂ ਮੇਰੇ ਪੁੱਤ ਨੂੰ ਲਿਖਣੀ ਨਹੀਂ ਆਂਦੀ, ਪਰ ਐ ਪੈਨ ਫੜਾ ਕੇ ਐ ਚਲਾਉਂਦੀ ਤੇ ਮਸ਼ੀਨ ਚੱਲਦੀ ਤੇ ਟਿਕ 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 ਕਰਦੀ ਰਹਿੰਦੀ ਹੈ।
ਅੱਛਾ। ਅਸੀਂ ਤੇ ਕਹਿੰਦੇ ਹੁੰਦੇ ਸੀ ਸ਼ੰਮੀ ਇੰਨਾ ਪੜ੍ਹ ਕੇ ਕਿਹੜੀ ਅਫਸਰ ਬਣਨਾ ਹੈਗਾ ਈ।
ਉਹ ਸ਼ਮੀ ਆ ਗਈ।
ਸਮਝਿਆ।
ਸ਼ੰਮੀ
ਤੁਸੀਂ?
ਮੈਂ ਅੰਜੂ ਭੁੱਲ ਗਈ ਐ ਇੰਨਾ ਗੁੱਸਾ
ਹਮ,
ਵਿਆਹ 'ਚ ਨਹੀਂ ਆਈ ਤੇ ਇਹਦਾ ਮਤਲਬ ਤੂੰ ਮੈਨੂੰ ਅੱਜ ਪਛਾਣੇਂਗੀ ਨਹੀਂ ਹੈ?
ਨਹੀਂ ਨਹੀਂ ਪਛਾਣ ਲਿਆ ਮੈਂ ਦੱਸੋ।
ਫੇਰ ਪਛਾਣ ਲਿਆ ਨਾ ਬਹਿ ਜਾ
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਹਾਂ, ਪੁੱਤ ਤੂੰ ਬਹਿ ਇੱਥੇ ਸਹੇਲੀ ਨਾਲ ਪੁੱਤ ਕੋ ਕੋਲ ਹਾਂ ਲੈ ਕੇ ਆ
ਮੈਂ ਲਿਆਂਦੀ ਠੰਡਾ ਹਾਂ ਮੈਂ ਲਿਆਂਦੀ।
ਹਾਂ ਲਿਆ ਠੰਡਾ
ਬੇਟਾ ਤੁਸੀਂ
ਠੰਡਾ ਠੰਡਾ ਲੈ।
ਲਿਆ।
ਗੱਲਾਂ ਬਾਤਾਂ ਮਾਰੋ।
ਹਾਂਜੀ।
ਕੀ ਗੱਲ ਹੈ ਬੜੀ ਕਮਜ਼ੋਰ ਹੋ ਗਈ ਹੈ ਕਿ ਡਾਈਟਿੰਗ ਕਰਨ ਲੱਗ ਪਈ ਹੈ ਹੈ
ਨਹੀਂ ਨਹੀਂ ਮੈਂ ਤੇ ਠੀਕ ਹੈਗੀ ਹਾਂ। ਪਰ
ਕੀ ਪਰ ਹੋਰ ਸੁਣਾ ਘਰ ਵਾਲਾ ਠੀਕ ਹੀ ਸੁਣਿਆ ਬੜੀ ਸੇਵਾ ਕਰਦੀ ਹੈ ਸਹੁਰਿਆਂ ਦੀ ਹੈ
ਹਾਂਜੀ ਹਾਂਜੀ।
ਬੜੀ ਸੱਚੀ ਤੜਕੇ ਉੱਠ ਜਾਂਦੀ ਜੇ 4 ਵਜੇ ਤੇ ਸਾਰੇ ਘਰ ਦਾ ਕੰਮ ਕਰਦੀ ਆ। ਸਗੋਂ ਇਹਨੇ ਤੇ ਆ ਕੇ ਸਾਡੀਆਂ ਕੰਮ ਵਾਲੀਆਂ ਵੀ ਢਵਾਤੀਆਂ ਤੇ ਆਪਾਂ ਇਹਨੂੰ ਕਹਿੰਦੇ ਆ ਕਿ ਪੁੱਤ ਨਾ ਇੰਨਾ ਕੰਮ ਕਰਿਆ ਕਰ। ਮੇਰੀ ਤਾਂ ਇੰਨੀ ਸੇਵਾ ਕਰਦੀ ਜੇ ਨਾ ਕੋਈ ਹਿਸਾਬ ਨਹੀਂ।
ਇਹ ਤੇ ਮਾਵਾਂ ਧੀਆਂ ਨੂੰ ਹੱਥ ਹੀ ਨਹੀਂ ਲਾਉਣ ਦਿੰਦੀ ਰਸੋਈ 'ਚ ਇੰਨਾ ਕੁ
ਇੰਨੀ ਸਮਝ
ਤੜਕੇ ਉੱਠਦੀ ਐ
ਹਾਂ।
ਹਾਂ।
ਸ਼ਮੀ ਤੂੰ ਤੜਕੇ ਉੱਠਦੀ ਐ ਮੈਂ ਨਹੀਂ ਮੰਨਦੀ ਆਂਟੀ
ਨਾ ਪੁੱਤ ਬੜੀ ਸਿਆਣੀ ਬੜੀ ਸਮਝਦਾਰ ਆ। ਆਪਾਂ ਤਾਂ ਬੜੇ ਭਾਗਾਂ ਵਾਲੇ ਆ ਕਿ ਇਹੋ ਜਿਹੀ ਧੀ ਸਾਡੀ ਝੋਲੀ 'ਚ ਪਈ ਆ। ਤੇ ਤੁਹਾਨੂੰ ਦੱਸਾਂ ਉਹ ਤੇ ਗੱਲ ਛੱਡੋ ਪਰਾਂ ਮੇਰਾ ਮੁੰਡਾ ਬੜਾ ਚੰਗਾ ਜੇ। ਉਹ ਵੇਖ ਲਓ ਰੋਜ਼ ਇਹਨੂੰ ਘੁਮਾਉਣ ਲੈ ਕੇ ਜਾਂਦਾ ਜੇ। ਇੰਨੀ ਇਹਦੀ ਸੇਵਾ ਕਰਦਾ ਜੇ ਨਾ ਇੰਨੀ ਇਹਦੀ ਸੇਵਾ ਕਰਦਾ ਜੇ ਇਹ ਖੁਸ਼ ਹੋ ਜਾਂਦੀ ਜੇ ਸੇਵਾ ਤੋਂ।
ਜੇ ਤੁਸੀਂ 10 ਮਿੰਟ ਲੇਟ ਹੋ ਜਾਂਦੇ ਨਾ ਇਹਨਾਂ ਨੇ ਫੇਰ ਘੁੰਮਣ ਫਿਰਨ ਚੱਲ ਜਾਣਾ ਸੀ ਕਿਤੇ ਨਾ ਕਿਤੇ।
ਹਾਂ।
ਅੱਛਾ ਫੇਰ ਤੇ ਮੈਂ ਬਹੁਤ ਲੱਕੀ ਆ ਕਿ ਮੈਂ ਤੇਰੇ ਹੁੰਦੇ ਆ ਗਈ ਆ ਮੈਨੂੰ ਤਾਂ ਫੇਰਾ ਹੀ ਪੈ ਜਾਣਾ ਸੀ
ਤੁਸੀਂ ਮੰਨਣਾ ਨਹੀਂ ਆ ਵਿਆਹ ਤੋਂ ਬਾਅਦ ਆ ਕਿਤੇ ਨਹੀਂ ਟਿਕ ਕੇ ਘਰ ਬੈਠੇ ਆ ਰੋਜ਼ ਹੀ ਕਿਤੇ ਘੁੰਮਣ ਜਾਂਦੇ ਜੇ ਆ ਹੁਣ ਵੀ ਤਿਆਰ ਹੋਈ ਸੀ ਜੇ। ਮੈਂ ਤੈਨੂੰ ਕਹਿੰਦੀ ਸਵੇਰੇ ਸਵੇਰੇ ਪੁੱਤ ਨਹਾ ਧੋ ਕੇ ਤਿਆਰ ਹੋ ਕੇ ਸੋਹਣੀ ਬਣ ਕੇ ਬਹਿ ਜਿਆ ਕਰ ਜਿਹੜਾ ਕੋਈ ਭੈਣ ਭਰਾ ਵੇ ਚੰਗਾ ਲੱਗਦਾ ਉਹਨੂੰ।
ਅੱਛਾ
ਤੇ ਹੁਣ ਲੋ ਜਿਸ ਤਰ੍ਹਾਂ ਤੁਸੀਂ ਆ ਗਏ ਜੇ।
ਨਹੀਂ ਤਿਆਰ ਤਿਉਰ ਤਾਂ ਮੈਡਮ ਪਹਿਲਾਂ ਤੋਂ ਹੀ ਇੰਜ ਰਹਿੰਦੀ ਰਹੀ ਹੈ ਹਮੇਸ਼ਾ ਤਿਆਰ ਹੀ ਇਹਨੂੰ ਵੇਖੀਦਾ ਸੀ ਇਹਨੂੰ ਵੇਖ ਕੇ ਤਾਂ ਸਾਨੂੰ ਅਕਲ ਆ ਗਈ ਸੀ ਕੱਪੜੇ ਪਾਉਣ ਦੀ ਸਾਨੂੰ ਕਿੱਥੇ ਅਕਲ ਹੈਗੀ ਸੀ ਇੰਨੀ ਬਹੁਤ ਜਿੰਨੀ ਪੜ੍ਹਾਈ 'ਚ ਚੰਗੀ ਸੀ ਓਨਾ ਹੀ ਆਪਣੇ ਆਪ 'ਚ ਬਿਲਕੁਲ ਬਹੁਤ ਵਧੀਆ ਸੀ ਸਿਸਟਮ ਇਹਦਾ
ਅੱਛਾ। ਇੰਨੀ ਸਿਆਣੀ ਸਮਝਦਾਰ ਆ। ਚਲੋ।
ਹੋਰ ਸੁਣਾਓ ਤੁਸੀਂ? ਠੀਕ ਠਾਕ ਸਭ?
ਹਾਂ ਸਭ ਠੀਕ ਹੈ ਕੀ ਗੱਲ ਹੈ ਬੜੀ ਸੋਚੀ ਪਈ ਹੋਈ ਹੈ ਹੈਂ
ਨਹੀਂ ਨਹੀਂ ਮੈਂ ਨਾ ਚਾਹ ਪਾਣੀ ਲੈ ਕੇ ਆਉਣੀ ਆ ਕੁਛ।
ਕੋਈ ਗੱਲ ਨਹੀਂ ਆ ਜਾਏਗਾ ਆਪੇ ਚਾਹ ਪਾਣੀ।
ਨਾ ਪੁੱਤ ਤੂੰ ਕਿਉਂ ਚਾਹ ਪਾਣੀ ਲੈ ਕੇ ਆਣਾ? ਉਹ ਵੇਖਾ ਤੇਰੀ ਭੈਣ ਬੈਠੀ ਹੈ ਨਾ ਉਹ ਲੈ ਕੇ ਆਊਗੀ ਤੂੰ ਫਿਕਰ ਕਿਉਂ ਕਰਦੀ? ਲੈ ਪੁੱਤ ਮੇਰੀ ਕੁੜੀ ਤਾਂ ਭੈਣ ਜੀ ਏਸੀ ਤੋਂ ਬਿਨਾਂ ਰਹਿੰਦੀ ਨਹੀਂ ਪੁੱਤ। ਆ ਵੇਲਾ ਇੱਥੇ ਡਰਾਇੰਗ ਰੂਮ 'ਚ ਨਹੀਂ ਨਾ ਏਸੀ ਲੱਗਿਆ ਹੁਣ ਕਿਤਨਾ ਮੇਰੀ ਧੀ ਨੂੰ ਪਸੀਨਾ ਆਉਣ ਲੱਗ ਪਿਆ।
ਹੁਣ ਵੇਖ ਲਓ ਕਹਿੰਦੀ ਮੈਂ ਜਾਨੀ ਚਾਹ ਪਾਣੀ ਬਣਾਉਣ ਉਹ ਦਰਅਸਲ ਉਹ ਗਈ ਠੰਡਾ ਲੈਣ।
ਇਹ ਤੇ ਕੰਮ ਨੂੰ ਹੱਥ ਨਹੀਂ ਲਾਉਣ ਦਿੰਦੀ।
ਇਹ ਨਾ
ਹਾਂ।
ਕੀ ਗੱਲ ਹੈ ਤੈਨੂੰ?
ਸਾਰਾ ਦਿਨ ਬਸ ਆਪ ਹੀ ਕੰਮ ਲੱਗੀ ਰਹਿੰਦੀ ਆ।
ਇੰਨਾ ਕੰਮ ਨਾਲ ਪਿਆਰ ਹੋ ਗਿਆ ਪੜ੍ਹਾਈਆਂ ਛੱਡ ਕੇ।
ਨਹੀਂ ਨਹੀਂ ਮੈਂ ਤੇ ਨਹੀਂ ਜ਼ਿਆਦਾ ਕੰਮ ਕਰਦੀ। ਬਸ ਸਾਰੇ ਰਲ ਮਿਲ ਕੇ ਹੀ ਕਰਦੇ ਆ।
ਹੁਣ ਸਗੋਂ ਤੁਸੀਂ ਆਏ ਨਾ, ਤੁਸੀਂ ਆਏ ਨਾ, ਇਹਨੂੰ ਸਮਝਾ ਕੇ ਜਾਇਆ ਕਰੋ ਕਿ ਮੰਮੀ ਨੂੰ ਵੀ ਥੋੜਾ ਬਹੁਤਾ ਕੰਮ ਕਰਨ ਦਿਆ ਕਰੇ।
ਵੈਸੇ ਇਹ ਗੱਲ ਤਾਂ ਸ਼ੰਮੀ ਸਹੀ ਹੈ। ਅੱਜ ਕੱਲ੍ਹ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ ਹੈ।
ਹਾਂਜੀ।
ਸਗੋਂ ਆਪਣੀ ਮੰਮੀ ਕੋ ਵੀ ਥੋੜਾ ਬਹੁਤਾ ਕੰਮ ਕਰਾਇਆ ਕਰ। ਇਹ ਕਿ ਨਹੀਂ ਵੱਡਿਆਂ ਕੋ ਹੀ ਕੰਮ ਲੈਣਾ ਹੈ। ਵੀ ਉਹਨਾਂ ਦੇ ਹੱਥ ਪੈਰ ਸੋਹਣੀ ਤਰ੍ਹਾਂ ਚੱਲਦੇ ਰਹਿਣਗੇ।
ਹਾਂਜੀ ਹਾਂਜੀ।
ਥੋੜਾ ਬਹੁਤ ਕੰਮ ਕਰਾਇਆ ਕਰ। ਪਾਰਕ ਪੂਰਕ ਤੇ ਘੁੰਮਣ ਦੇ ਅਸੀਂ ਸ਼ੌਕੀਨ ਸ਼ੁਰੂ ਤੋਂ ਹੀ ਹੈਗੇ ਆ ਸ਼ਾਮੀ ਨਾਲ ਲੈ ਗਈ। ਕੱਲੀ ਨਾ ਘੁੰਮਿਆ ਕਰ, ਨਾਲ ਲੈ ਕੇ ਜਾਇਆ ਕਰ। ਸ਼ੰਮੀ ਹੈਗੀ ਤੇ ਬੜੀ ਖੁਸ਼ ਹੈ। ਕਿ ਮੈਨੂੰ ਕਿਸੇ ਨੇ ਕਿਉਂ ਕਹਿ ਦਿੱਤਾ ਹੈ ਕਿ ਦੁਖੀ ਹੈ, ਆਪਣੇ ਘਰ ਪਰੇਸ਼ਾਨ ਹੈ। ਸੱਸ ਵੀ ਉਹਦੀ ਬੜਾ ਪਿਆਰ ਜਤਾਉਣ ਡਈ ਹੈ। ਪਰਿਵਾਰ 'ਚ ਸਾਰੇ ਰਲ ਮਿਲ ਕੇ ਰਹਿੰਦੇ ਨੇ, ਤਿਆਰ ਹੋ ਕੇ ਵੀ ਰਹਿਣ ਡਈ ਹੈ। ਸਮਝ ਨਹੀਂ ਆਈ ਕੋਈ ਗੱਲ। ਚਲੋ ਦੇਖਦੇ ਆਂ ਵੇਟ ਐਂਡ ਵਾਚ.
ਐ ਲਓ, ਫੜੋ।
ਦੀਦੀ ਲਿਆਓ ਮੈਂ ਸਰਵ ਕਰ ਦਿੰਦੀ ਹਾਂ।
ਹਾਏ ਹਾਏ ਸ਼ੰਮੀ, ਤੇਰੀ ਫਰੈਂਡ ਆਈ ਹੈ, ਗੱਲਾਂ ਬਾਤਾਂ ਮਾਰ। ਕੋਈ ਨਹੀਂ, ਮੈਂ ਹੈਗੀ ਆ, ਫੜੋ ਦੀਦੀ ਤੁਸੀਂ।
Thank you. ਲੈ ਸ਼ੰਮੀ ਤੂੰ ਵੀ ਲੈ ਆਂਦੀ।
ਹਲੋ ਹਲੋ ਮੰਮੀ।
ਪੁੱਤ ਆਂਦੀ ਜਾਂਦੀ ਰਿਹਾ ਕਰ ਠੀਕ ਹੈ?
ਬਿਲਕੁਲ ਬਿਲਕੁਲ।
ਹੁਣ ਜਦੋਂ ਅਗਲੀ ਵਾਰੀ ਨਾ ਆਪਣੇ ਘਰ ਵਾਲੇ ਨੂੰ ਨਾਲ ਲੈ ਕੇ ਆਵੀਂ।
ਜਦੋਂ
ਮੈਨੂੰ ਸਮਝ ਨਹੀਂ ਲੱਗਣ ਦੀ ਇਹ ਹੈਗੀ ਕੌਣ ਆ? ਮੈਂ ਤੇ ਇਹਨਾਂ ਨੂੰ ਪਹਿਲੇ ਕਦੀ ਵੀ ਨਹੀਂ ਵੇਖਿਆ। ਜ਼ਬਰਦਸਤੀ ਮੇਰੀ ਫਰੈਂਡ ਬਣੀ ਜਾਂਦੇ ਆ। ਡਰ ਹੀ ਲੱਗਣ ਡਿਆ ਵਾ। ਜਿੰਨਾ ਚਿਰ ਪਤਾ ਨਾ ਲੱਗੇ ਵੀ ਇਹ ਹੈਗੇ ਕੌਣ ਆ। ਮੇਰੇ ਨਾਲ ਤੇ ਕਿਤੇ ਵੀ ਨਹੀਂ ਪੜੀ ਇਹ। ਮੈਨੂੰ ਇਸ਼ਾਰਾ ਕਰਕੇ ਕਹਿੰਦੀ ਆ ਚੁੱਪ ਕਰ। ਕਿਹੜੇ ਮਕਸਦ ਨਾਲ ਘਰ ਆਈ ਆ?
ਸ਼ੰਮੀ ਸ਼ੰਮੀ ਕਿੱਧਰ ਗਵਾਚੀ ਹੋਈ ਆ?
ਨਹੀਂ ਨਹੀਂ।
ਲੱਗਦਾ ਤੂੰ ਖੁਸ਼ ਨਹੀਂ ਮੈਂ ਆਈ ਆ ਤੇ।
ਨਹੀਂ ਨਹੀਂ ਏਦਾਂ ਨਹੀਂ। ਕੋਈ ਗੱਲ ਨਹੀਂ ਏਦਾਂ ਦੀ।
ਚੱਲ ਫਿਰ ਉੱਠ, ਮੈਨੂੰ ਆਪਣਾ ਘਰ ਤੇ ਦਿਖਾ।
ਆ ਜਾਓ।
ਚਲੋ ਜਾਓ ਤੁਸੀਂ ਘਰ ਵੇਖੋ, ਮੈਂ ਨਾ ਉਹਨਾਂ ਚ ਚਾਹ ਦਾ ਕਰਨੀ ਆ। ਠੀਕ ਹੈ ਤਿਆਰੀ।
ਆ ਸ਼ੰਮੀ ਬੇਟਾ ਇੱਕ ਮਿੰਟ ਗੱਲ ਸੁਣੀ।
ਸ਼ਮੀ,
ਇੱਕ ਮਿੰਟ ਮੈਂ ਹਾਂਜੀ ਮੰਮੀ ਜੀ।
ਹਾਂਜੀ ਹਾਂਜੀ।
ਮੇਰੀ ਸੁਣ ਲੈ ਗੱਲ, ਤੇ ਤੂੰ ਬਹਾਨੇ ਨਾਲ ਸੱਦਿਆ ਨਾ ਇਹਨੂੰ।
ਨਹੀਂ ਭਾਜੀ ਮੈਂ ਨਹੀਂ ਸੱਦਿਆ।
ਮੈਨੂੰ ਇਹਦੇ ਵਿੱਚ ਤੇਰੀ ਚਾਲ ਲੱਗਣ ਦੀ ਆ।
ਉਹ ਨਾ ਖੁਦ ਹੀ ਆਈ ਆ।
ਖੁਦ ਆਈ ਆ
ਹਾਂਜੀ।
ਉਹਨੂੰ ਘਰ ਕਿਤਨਾ ਪਤਾ?
ਤੇ ਤੂੰ ਹਾਂ ਦੱਸ ਬੋਲ।
ਭਾਜੀ ਲੱਗ ਗਿਆ ਹੋਊਗਾ ਪਤਾ ਕਿਸੇ ਨੂੰ ਪੁੱਛ ਲਿਆ ਹੋਊਗਾ ਨਾ ਵੀ ਕਿੱਥੇ ਵਿਆਹੀ ਆ।
ਮਾਂ ਘਰ ਹੋ ਕੇ ਤੇ ਆਈ ਕਹਿਣ ਤੇ ਡਈ ਆ ਕਿ ਜੇ ਦੱਸ ਇਹਦੀ ਮਾਂ ਨੇ ਮਾਂ ਆਪ ਆਈ ਦੀ ਨਾਲ।
ਜੇ ਘਰ ਦੀ ਗੱਲ ਕੋਈ ਵੀ ਲੀਕ ਹੋਈ ਨਾ, ਅੱਗੇ ਤੇ ਬੈਲਟਾਂ ਨਾਲ ਕੁੱਟਿਆ ਸੀ ਨਾ, ਹੁਣ ਛਿੱਤਰੋਲ ਬੜਾ ਹੋਣਾ ਈ। ਤੇ ਆਪਣੀ ਜਾਨ ਨਾ ਕਿਤੇ ਗਵਾਲੀ ਮੇਰੇ ਹੱਥੋਂ।
ਮੇਰੀ ਗੱਲ ਸੁਣ ਲੈ।
ਸੋਚ ਸਮਝ ਕੇ ਗੱਲ ਕਰੀ।
ਹਾਏ ਤਾਂ ਪਿੰਡੇ ਤੋਂ ਲਾਸ਼ਾਂ ਨਹੀਂ ਮਿਟੀਆਂ ਇਹਦੀਆਂ।
ਆ ਨਾਲੇ ਜਿਹੜੇ ਮੂੰਹ ਲਮਕਾਇਆ ਨਾ ਇਹਨੂੰ ਚੱਜ ਦਾ ਕਰ ਸਹੀ ਕਰਕੇ ਕਰ।
ਸਾਡੀ ਬੇਇੱਜ਼ਤੀ ਨਾ ਕਰਵਾ। ਤੇਰੀ ਸਹੇਲੀ ਕੋ ਇੱਕ ਡੱਬਾ ਨਹੀਂ ਸਰਿਆ ਕਿ ਜੇ ਮੈਂ ਸਹੇਲੀ ਘਰ ਆਈ ਆ, ਚੱਲ ਬੰਦਾ ਮਠਿਆਈ ਲਈ ਜਾਂਦਾ, ਕੋਈ ਸੇਬ ਹੀ ਲੈ ਜਾਂਦਾ। ਤੇ ਉਹੋ ਜੀ ਕਚੱਜੀ ਤੇਰੀ ਮਾਂ ਜਿੰਨੇ ਉਹਨੂੰ ਖਾਲੀ ਹੱਥ ਤੋਰਤਾ।
ਉਹਨੂੰ ਤੇ ਇਹ ਵੀ ਨਹੀਂ ਪਤਾ ਵੀ ਮੈਂ ਸਹੁਰਿਆਂ ਦੇ ਘਰ ਚੱਲੀ ਉਹਦੇ। ਕੁਛ ਫਰੂਟ ਹੀ ਲੈ ਜਾ ਉਹਦੇ ਕੋਲ ਤਾਂ ਉਹ ਵੀ ਨਹੀਂ ਸਰਿਆ।
ਨਕੰਮੇ ਬੰਦੇ ਪਏ ਪੱਲੇ, ਨਕੰਮੇ।
ਅੱਗੋਂ ਸਹੇਲੀਆਂ ਵੀ ਨਕੰਮੀਆਂ ਹੀ ਬਣਾਈਆਂ।
ਸ਼ੰਮੀ ਕਿੱਧਰ ਰਹਿ ਗਈ ਹੈ?
ਆ ਗਈ।
ਚੁੱਪ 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 ਚੁੱਪ। ਚੱਲ ਚੁੱਪ ਕੀਤਾ ਰਹਿ, ਫਾਲਤੂ ਨਾ ਬੋਲੀ।
ਮੰਮੀ ਪਹਿਲੋਂ ਤੇ ਮੈਨੂੰ ਬਾਹਰ ਹੀ ਭੇਜਣ ਲੱਗਾ ਸੀ। ਜਦੋਂ ਕਹਿੰਦੀ ਨਾ ਮੈਂ ਸ਼ੰਮੀ ਨੂੰ ਮਿਲਣ ਆਈ ਆ ਮੇਰਾ ਤੇ ਦਿਲ ਕਰਦਾ ਸੀ ਮੈਨੂੰ ਕਹਾਂ ਇੱਥੇ ਸ਼ੰਮੀ ਕੋਈ ਨਹੀਂ ਰਹਿੰਦੀ।
ਚੱਲ ਕੋਈ ਨਹੀਂ, ਐਸ ਵਾਰ ਤੇ ਆ ਗਈ ਆ, ਅਗਾਂਹ ਤੋਂ ਕੋਈ ਆਵੇ ਨਾ ਫੇਰ ਵੇਖੀ ਕੱਢ ਦੇ। ਨਾਲੇ ਸ਼ੰਮੀ ਕੋਲ ਫੋਨ ਕਰਵਾਉਣਾ ਇਹਦੇ ਪੇਕੇ ਕਿ ਆਪਣੀਆਂ ਰਿਸ਼ਤੇਦਾਰੀਆਂ, ਆਪਣੀਆਂ ਸਹੇਲਪੁਣਾ ਆਪਣੇ ਘਰ ਤੱਕ ਰੱਖੋ, ਇੱਥੇ ਨਹੀਂ ਕੋਈ ਵੜਨਾ ਚਾਹੀਦਾ।
ਉਹੀ ਨਾ ਫੇਰ ਰਾਣੇ ਦੀ ਸਾਲੀ ਬਣਨ ਨੂੰ ਕਰਦੀ ਆ ਵੀ ਰਾਣੇ ਦੀ ਸਾਲੀ ਬਣ ਜਾ।
ਆਹ ਵੇਖੋ ਦੀਦੀ, ਇੱਕ ਰੂਮ ਉੱਪਰ ਹੈ ਤੇ ਉਧਰ ਸਾਰੇ ਬਾਉਂਡਰੀ ਛੱਤ ਛੱਤੀ ਹੋਈ ਹੈ।
ਇੱਧਰ ਕੀ ਹੈ?
ਇਹ ਸਾਡਾ ਘਰ ਹੈ। ਇਹ ਥੋੜਾ ਜਿਹਾ ਉੱਪਰ ਹੈ ਬਸ, ਸੀੜੀਆਂ ਵਗੈਰਾ ਚੜੀਆਂ।
ਅੱਛਾ।
ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਪੁੱਛੀ ਤੇ ਜਾ ਰਹੇ ਹੋ, ਮੇਰੇ ਘਰ 'ਚ ਵੀ ਐਂਟਰ ਹੋ ਗਏ ਹੋ, ਪਰ ਤੁਸੀਂ ਹੈਗੇ ਕੌਣ ਹੋ?
ਚਲਾ ਪਹਿਲਾਂ ਉੱਪਰ ਚਲੀਏ। ਆ ਜਾ।